ਹਾਂਜੀ ਨੌਜਵਾਨੋ, ਜੇਕਰ ਤੁਸੀਂ ਨਿਰਾਸ਼ ਹੋ ਚੁੱਕੇ ਆ, ਘਰ ਦੇ ਵਿੱਚ ਬੈਠੇ ਆ ਔਰ ਤੁਹਾਡਾ ਮਨ ਨਹੀਂ ਕਰਦਾ ਕੁਝ ਵੀ ਕਰਨ ਨੂੰ, ਤਾਂ ਅੱਜ ਮੋਟੀਵੇਸ਼ਨਲ ਪਲੇਅਰ ਤੁਹਾਨੂੰ ਮਿਲਾਵਾਂਗੇ। ਮੈਂ ਅਬੋਹਰ ਦੇ ਵਿੱਚ ਆਇਆ ਸੀਗਾ, ਪੁਸ਼ਪਿੰਦਰਜੀਤ ਸਿੰਘ ਬਰਾੜ, ਇੱਕ ਬਹੁਤ ਵਧੀਆ 57 ਸਾਲਾਂ ਦਾ ਗੱਭਰੂ, ਉਹਦੇ ਨਾਲ ਗੱਲਬਾਤ ਕਰਾਵਾਂਗੇ ਉਹਨਾਂ ਦੀ ਲਾਈਫ ਦੀ, ਜੀਵਨ ਦੀ ਸਟੋਰੀ, ਕਿਵੇਂ ਹੁਣ ਤੱਕ ਦੇ fitness ਦਾ ਲੈਵਲ ਉਹਨਾਂ ਨੇ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਿਆ ਹੈ। ਬਹੁਤ ਵਧੀਆ ਐਥਲੀਟ ਹੈਗੇ ਆ ਤੇ ਗਰਾਊਂਡ ਦੇ ਵਿੱਚ ਇੱਥੇ ਵਰਕਆਊਟ ਕਰ ਰਹੇ ਸੀ, ਇੱਥੇ ਸਾਨੂੰ ਮਿਲੇ ਅੱਜ। ਬੜੀ ਖੁਸ਼ੀ ਹੋਈ ਸਰ ਤੁਹਾਨੂੰ ਮਿਲ ਕੇ ਜੀ। Most welcome ਸਭ ਤੋਂ ਪਹਿਲਾਂ।
Thank you sir, thank you, ਮਿਹਰਬਾਨੀ, ਤੁਸੀਂ ਮਾਣ ਬਖਸ਼ਿਆ ਜੀ, ਮਿਹਰਬਾਨੀ।
ਜੀ ਸਰ, ਸਭ ਤੋਂ ਪਹਿਲਾਂ ਤਾਂ ਇਹੀ ਹੈਗਾ ਜੀ, ਮੈਨੂੰ ਇਹ ਜ਼ਰੂਰ ਦੱਸਿਓ ਵੀ ਤੁਸੀਂ ਗੇਮਾਂ ਦੇ ਨਾਲ ਕਿਵੇਂ ਤੁਹਾਡਾ ਇਸ ਉਮਰ ਦੇ ਵਿੱਚ ਤੁਸੀਂ ਆਪ ਨੂੰ ਫਿੱਟ ਕੀਤਾ ਹੈ, ਵਧੀਆ ਬਣਾ ਕੇ ਰੱਖੀ ਸਿਹਤ ਨਾ, ਇਹਦੇ ਪਿੱਛੇ ਰਾਜ਼ ਕੀ ਹੈਗਾ ਜੀ?
ਅਸਲ ਜੀ ਮੈਂ ਗੇਮ ਬੰਦ ਹੀ ਨਹੀਂ ਕਦੇ ਕੀਤੀ ਗਈ ਜੀ।
ਜੀ।
ਹਾਂ, ਮੈਂ ਸਕੂਲ ਲੈਵਲ ਤੇ ਫੁੱਟਬਾਲ ਖੇਡਦਾ ਰਿਹਾ ਜੀ।
ਜੀ।
ਫਿਰ ਕਾਲਜ ਲੈਵਲ ਤੇ ਫੁੱਟਬਾਲ ਖੇਡਿਆ ਜੀ।
ਜੀ।
ਪੰਜਾਬ ਲੈਵਲ ਤੇ ਫੁੱਟਬਾਲ ਖੇਡਿਆ ਜੀ।
ਫੁੱਟਬਾਲ ਖੇਡਿਆ, ਠੀਕ ਹੈ ਸਰ।
ਹਾਂਜੀ ਹਾਂਜੀ। ਜਦੋਂ ਮੈਂ ਅਬੋਹਰ ਆਇਆ ਜੀ, ਇੱਥੇ ਮੈਂ ਕ੍ਰਿਕਟ ਖੇਡ 10 ਸਾਲ ਤੱਕ ਤਕਰੀਬਨ ਕ੍ਰਿਕਟ ਖੇਡਦਾ ਰਿਹਾ ਜੀ।
ਕ੍ਰਿਕਟ ਵੀ ਖੇਡੀ ਹੈ ਜੀ।
ਹਾਂਜੀ ਹਾਂਜੀ। ਤੇ 2010 'ਚ ਮੈਨੂੰ ਪਤਾ ਲੱਗਿਆ ਮਾਸਟਰ ਗੇਮਸ ਹੁੰਦੀਆਂ ਜੀ।
ਹੁੰਦੀ ਹੈ, ਠੀਕ ਹੈ
ਤਾਂ ਫਿਰ ਮੈਂ ਇੱਧਰ ਹੋ ਗਿਆ, ਮੇਰੀ ਸਪੀਡ ਚੰਗੀ ਸੀਗੀ ਜੀ ਫੁੱਟਬਾਲ ਕਰਕੇ ਜੀ, ਤੇ ਮੈਂ 100 ਮੀਟਰ ਸਪ੍ਰਿੰਟ ਕਰਨ ਲੱਗ ਪਿਆ ਜੀ।
ਜੀ। ਹਾਂਜੀ, ਸ਼ੁਰੂ ਕੀਤੀ ਜੀ।
ਹਾਂਜੀ ਹਾਂਜੀ ਹਾਂਜੀ। ਤੇ 100 ਮੀਟਰ ਸਪ੍ਰਿੰਟ 'ਚੋਂ ਮੈਂ ਨੈਸ਼ਨਲ 'ਚੋਂ ਮੇਰਾ ਗੋਲਡ ਹੈ ਜੀ।
ਗੋਲਡ ਆਇਆ, ਬਹੁਤ ਸੋਹਣੀ ਗੱਲ ਹੈ ਦੋਸਤੋ, 100 ਮੀਟਰ ਸਪ੍ਰਿੰਟ ਦੇ ਵਿੱਚੋਂ ਨੈਸ਼ਨਲ ਗੋਲਡ ਆਇਆ, ਤਾਂ ਫੁੱਟਬਾਲ ਇੱਕ ਰੀਜ਼ਨ ਬਣਿਆ।
ਹਾਂਜੀ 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 ਹਾਂਜੀ
ਤੇ ਸਰ ਆਪਾਂ ਜ਼ਿੰਦਗੀ ਦੀ ਸ਼ੁਰੂਆਤ ਤੋਂ ਗੱਲਬਾਤ ਕਰਾਂਗੇ। ਤੁਸੀਂ 57 ਸਾਲ ਦੇ ਵਿੱਚ ਵੀ ਆਪਣੇ ਆਪ ਨੂੰ ਮੈਂ ਦੇਖਿਆ ਵੀ ਤੁਸੀਂ ਜਿਮ ਵਰਕਆਊਟ ਵੀ ਕਰਦੇ ਹੋ, fitness ਪੂਰੀ ਮੇਨਟੇਨ ਕਰਕੇ ਰੱਖੀ ਹੈ।
ਹਾਂਜੀ
ਅੱਜ ਕੱਲ੍ਹ 35-40 ਸਾਲ ਦੀ ਉਮਰ ਦੇ ਵਿੱਚ ਲੋਕਾਂ ਦੇ ਸਰੀਰ ਜਵਾਬ ਦੇ ਜਾਂਦੇ ਆ, ਹਨਾ?
ਹਾਂਜੀ ਹਾਂਜੀ
ਤਾਂ ਇੱਕ ਤੁਸੀਂ ਰੋਲ ਮਾਡਲ ਹੋ ਅੱਜ ਕੱਲ੍ਹ ਦੇ ਗੱਭਰੂਆਂ ਵਾਸਤੇ, ਨੌਜਵਾਨਾਂ ਵਾਸਤੇ, ਕਿਉਂਕਿ ਅੱਜ ਕੱਲ੍ਹ ਇਸ ਚੀਜ਼ ਦੀ ਬਹੁਤ ਵੱਡੀ, ਸਾਡੇ ਬੱਚੇ ਮੋਬਾਈਲਾਂ ਦੇ ਉੱਤੇ ਲੱਗ ਗਏ ਹੈਗੇ ਆ, ਸਿਹਤ ਵਾਸਤੇ ਕੋਈ ਧਿਆਨ ਨਹੀਂ ਦਿੰਦਾ ਹੈਗਾ।
ਹਾਂਜੀ ਹਾਂਜੀ।
ਤਾਂ ਤੁਸੀਂ ਇੱਕ ਮਤਲਬ ਇਸ ਏਰੀਏ ਦੇ ਵਾਸਤੇ ਮਾਣ ਹੈਗੇ ਆ, ਮਾਣ ਸਨਮਾਨ ਤੁਹਾਡਾ ਬਣਦਾ ਹੈਗਾ। ਤੇ ਮੈਂ ਸਭ ਤੋਂ ਪਹਿਲਾਂ ਇੱਥੋਂ ਆਪਾਂ ਸ਼ੁਰੂ ਕਰੀਏ ਵੀ ਤੁਸੀਂ ਕਿਹੜੀ ਉਮਰ ਦੇ ਵਿੱਚ, ਜਿਵੇਂ ਇੱਕ ਬੱਚਾ ਹੁੰਦਾ ਨਾ, ਜੰਮ ਬਰਥ ਹੁੰਦਾ ਵਾ ਤੇ ਉਹ ਗੇਮਾਂ ਦੇ ਨਾਲ ਜੁੜਦਾ, ਤੁਸੀਂ ਕਿਵੇਂ ਪ੍ਰਭਾਵਿਤ ਹੋਏ, ਕਿਸ ਚੀਜ਼ ਤੋਂ ਪ੍ਰਭਾਵਿਤ ਹੋਏ, ਛੋਟੇ ਹੁੰਦੇ, ਛੋਟੀ ਉਮਰ 'ਚ ਕਿਸ ਉਮਰ ਦੇ ਵਿੱਚ ਗੇਮ ਦੇ ਨਾਲ ਜੁੜੇ ਸੀ?
ਮੇਰਾ ਅਸਲ ਪਿੰਡ ਚੱਕ ਸ਼ੇਰੇ ਵਾਲਾ ਹੈ, ਤੇ ਚੱਕ ਸ਼ੇਰੇ ਵਾਲਾ ਇੱਕ ਫੁੱਟਬਾਲ ਦੀ ਤੁਸੀਂ ਕਹਿ ਸਕਦੇ ਆ ਵੀ ਉਹ ਉੱਥੇ ਬਹੁਤ ਵਧੀਆ ਜਿਹੜੇ ਹੈਗੇ ਆ ਫੁੱਟਬਾਲਰ ਪੈਦਾ ਹੋਏ ਆ ਜੀ।
ਜੀ। ਜੀ।
ਅਸੀਂ ਆਪਦੇ ਵੱਡਿਆਂ ਨੂੰ ਵੇਖ ਕੇ, ਮੇਰੇ ਗ੍ਰੈਂਡਫਾਦਰ ਜਿਹੜੇ ਸੀਗੇ ਉਹ ਫੁੱਟਬਾਲ ਦੇ ਬਹੁਤ ਵਧੀਆ ਪਲੇਅਰ ਸੀਗੇ ਜੀ।
ਜੀ। ਮਤਲਬ ਖਾਨਦਾਨ ਦੇ ਵਿੱਚ ਗੇਮ ਜਿਹੜੀ ਹੋਣੀ ਜ਼ਰੂਰੀ ਹੈ, ਤਾਂ ਬੱਚੇ ਪ੍ਰਭਾਵਿਤ ਹੁੰਦੇ ਆ।
ਤੇ ਫਾਦਰ ਸਾਹਿਬ, ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ।
ਜੀ।
ਤੇ ਫਾਦਰ ਸਾਹਿਬ ਕਬੱਡੀ ਖੇਡਦੇ ਸੀਗੇ ਜੀ, ਤੇ ਪਰ ਮੈਂ ਫੁੱਟਬਾਲ ਨੂੰ ਚੂਜ਼ ਕੀਤਾ ਜੀ, ਕਿਉਂਕਿ ਮੇਰਾ ਜਿਹੜਾ ਜ਼ਿਆਦਾ ਇੰਟਰਸਟ ਮੇਰਾ ਫੁੱਟਬਾਲ 'ਚ ਸੀਗਾ ਜੀ।
ਜੀ। ਫੁੱਟਬਾਲ ਦੇ ਵਿੱਚ ਸੀਗਾ।
ਤਾਂ ਉਸ ਟਾਈਮ ਤੋਂ ਮੈਂ ਮਤਲਬ ਗਰਾਊਂਡ ਨਾਲ ਜੁੜ ਗਿਆ ਸੀਗਾ ਜੀ।
ਜੀ ਸਰ।
ਅੱਜ ਤੱਕ ਗਰਾਊਂਡ 'ਚ ਹਾਂ ਜੀ।
ਅੱਜ ਤੱਕ ਗਰਾਊਂਡ 'ਚ। ਬਹੁਤ ਵਧੀਆ।
ਹਾਂਜੀ ਹਾਂ ਹਾਂ
ਕੰਸਿਸਟੈਂਟ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਣਾ ਇਹ ਬਹੁਤ ਵੱਡਾ ਚੈਲੰਜ ਹੁੰਦਾ ਹੈ ਹਰ ਇੱਕ ਬੰਦੇ ਵਾਸਤੇ।
ਹਾਂਜੀ ਹਾਂਜੀ ਹਾਂਜੀ
ਤਾਂ ਫੁੱਟਬਾਲ ਦੇ ਨਾਲ ਤੁਹਾਡੀ ਗੇਮ ਛੋਟੀ ਉਮਰ ਦੇ ਵਿੱਚ ਸ਼ੁਰੂ ਹੋ ਗਈ ਸਕੂਲ ਲੈਵਲ ਤੇ, ਸਕੂਲੀ।
ਹਾਂਜੀ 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 ਹਾਂਜੀ
ਤਾਂ ਉਸ ਤੋਂ ਬਾਅਦ ਹੌਲੀ ਹੌਲੀ ਵੱਧਦੇ ਗਏ ਤੁਸੀਂ ਅੱਗੇ, ਫੁੱਟਬਾਲ ਕਾਫੀ ਲੰਮਾ ਸਮਾਂ ਤੁਸੀਂ ਖੇਡਿਆ।
ਹਾਂਜੀ ਹਾਂਜੀ ਬਿਲਕੁਲ।
ਤੇ ਅੱਜ ਕੱਲ੍ਹ ਦੇ ਜਿਵੇਂ ਬੱਚੇ ਹੈਗੇ ਆ, ਜਿਵੇਂ ਤੁਸੀਂ ਹੁਣ ਇੰਨਾ ਲੰਬਾ ਸਮਾਂ ਆਪਣੇ ਆਪ ਨੂੰ ਕੰਸਿਸਟੈਂਟ ਆਪਣਾ ਮੇਨਟੇਨ ਬਾਡੀ ਨੂੰ ਕਰਕੇ ਰੱਖਿਆ, ਕਈ ਬੱਚੇ ਹੁੰਦੇ ਆ ਛੋਟੀ ਉਮਰ ਦੇ ਵਿੱਚ ਲੱਗ ਤਾਂ ਜਾਂਦੇ ਆ ਪਰ ਉਹਨਾਂ ਨੂੰ ਕੋਈ ਰੋਲ ਮਾਡਲ ਨਹੀਂ ਮਿਲਦਾ। ਉਹਨਾਂ ਨੂੰ ਆਪਦੀ ਜ਼ਿੰਦਗੀ ਦਾ ਤਜਰਬਾ ਜ਼ਰੂਰ ਦੱਸਿਓ ਵੀ ਕਿਵੇਂ ਉਹ ਲਗਾਤਾਰ ਇਸ ਕਿਸੇ ਵੀ ਗੇਮ ਦੇ ਨਾਲ ਜਿਹਦੇ ਨਾਲ ਜੁੜ ਗਏ ਹੈਗੇ ਜੁੜੇ ਰਹਿਣ, ਉਹਦੇ ਲਈ ਉਹਨਾਂ ਨੂੰ ਕੀ ਕਰਨਾ ਚਾਹੀਦਾ?
ਬਿਲਕੁਲ। ਅਸਲ 'ਚ ਨਾ ਜੀ ਆਪਾਂ ਨੂੰ ਕਈ ਵਾਰੀ ਮਨ 'ਚ ਆਉਂਦਾ ਯਾਰ ਵੀ ਬੜਾ ਔਖਾ ਕੰਮ ਹੈ, ਹਰ ਰੋਜ਼ ਗਰਾਊਂਡ ਜਾਓ, ਜਿੰਮ ਜਾਓ, ਆਪਾਂ ਉਸ ਤੋਂ ਬੋਰ ਹੋ ਜਾਂਦੇ ਹਾਂ।
ਜੀ। ਜੀ।
ਪਰ ਨਹੀਂ ਜੀ, ਇਹ ਤਾਂ ਇੱਕ ਤੁਹਾਨੂੰ ਪੈਸ਼ਨ ਬਣਾਉਣਾ ਪੈਣਾ ਆਪਦਾ, ਤਾਂ ਕਿ ਡਾਕਟਰ ਕੋਲ ਨਾ ਜਾਈਏ ਆਪਾਂ ਜੀ, ਹੈ ਨਾ ਜੀ।
ਪੈਸ਼ਨ। ਬਿਲਕੁਲ, ਬਹੁਤ ਸੋਹਣੀ ਗੱਲ ਤੁਸੀਂ ਕੀਤੀ ਹੈ ਵੀ ਡਾਕਟਰਾਂ ਤੋਂ ਬਚਣ ਵਾਸਤੇ ਜੇ ਗਰਾਊਂਡਾਂ ਦੇ ਵਿੱਚ ਜਾ ਵੜੀਏ ਤਾਂ ਵੱਡੀ ਗੱਲ ਹੈ।
ਹਾਂਜੀ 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 ਬਿਲਕੁਲ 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 ਜੀ।
ਜੀ।
ਤੇ ਇਹਦੇ ਨਾਲ ਮਤਲਬ ਤੁਹਾਡਾ ਤੁਸੀਂ ਫਿਟ ਰਹਿੰਦੇ ਆ ਜੀ, ਬਿਮਾਰੀਆਂ ਤੋਂ ਦੂਰ ਰਹਿੰਦੇ ਹੈਗੇ। ਬੱਚਿਆਂ ਨੂੰ ਮੈਂ ਇਹ ਸਲਾਹ ਦੇਵਾਂ, ਠੀਕ ਹੈ ਮੋਬਾਈਲ ਯੂਜ਼ ਕਰੋ, ਪਰ ਹੁਣ ਇੱਕ ਅਸੀਂ ਵੀ ਯੂਜ਼ ਕਰਦੇ ਹਾਂ, ਵੱਡੇ ਯੂਜ਼ ਕਰਦੇ ਆ, ਪਰ ਇੱਕ ਸਮਾਂ ਹੁੰਦਾ ਉਸ ਚੀਜ਼ ਦਾ ਨਾ ਜੀ।
ਹੂੰ। ਜੀ ਬਿਲਕੁਲ। ਜੀ।
ਗਰਾਊਂਡ ਵੇਲੇ ਗਰਾਊਂਡ ਕਰੋ, ਤੁਸੀਂ ਘੰਟਾ ਮੋਬਾਈਲ ਦੇਖਣਾ ਤਾਂ ਮੋਬਾਈਲ ਦੇਖੋ ਜੀ, ਤੇ ਗਰਾਊਂਡ ਤੇ ਜਿੰਮ ਤਾਂ ਜ਼ਰੂਰ ਛੱਡੋ ਨਾ ਜੀ ਬਿਲਕੁਲ।
ਮੋਬਾਈਲ ਦੇਖੋ,
ਹਾਂਜੀ ਹਾਂਜੀ
ਸ਼ਡਿਊਲ ਨਾ ਛੱਡੋ। ਮਤਲਬ ਜੇ ਮੋਬਾਈਲ ਵੀ ਤੁਸੀਂ ਵਰਤਣਾ ਹੈ ਤਾਂ ਚੰਗੇ ਕੰਮ ਲਈ ਜੀ, ਮਤਲਬ ਜਿਹਦੇ ਵਿੱਚ ਕੋਈ ਤੁਹਾਨੂੰ ਜਿਵੇਂ fitness ਵਾਲੀਆਂ, ਸਪੋਰਟਸ ਵਾਲੀਆਂ ਵੀਡੀਓ ਦੇਖੋ, ਚੰਗੇ ਪਾਸੇ ਲੱਗੋਗੇ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਉਹ ਫਾਇਦਾ ਹੋਵੇ ਜੀ। ਬਿਲਕੁਲ ਬਿਲਕੁਲ ਸਰ, ਬਿਲਕੁਲ
ਤਾਂ ਬਹੁਤ ਸੋਹਣੀ ਗੱਲ ਸਰ ਤੁਸੀਂ ਕੀਤੀ ਹੈਗੀ ਹੈ। ਤਾਂ ਫਿਰ ਆਪਾਂ ਜ਼ਿੰਦਗੀ ਦੇ ਸਫ਼ਰ ਦੇ ਅੱਗੇ ਗੱਲ ਕਰਦੇ ਹਾਂ, ਤੁਸੀਂ ਫੁੱਟਬਾਲ ਦੇ ਨਾਲ ਜੁੜ ਗਏ, ਕਿਉਂਕਿ ਫੁੱਟਬਾਲ ਇੱਕ ਇਹੋ ਜਿਹੀ ਗੇਮ ਹੈ, ਕਬੱਡੀ ਦੇ ਵਿੱਚ ਵੀ ਕੰਮ ਆਉਂਦੀ ਹੈ, ਕ੍ਰਿਕਟ ਦੇ ਵਿੱਚ, ਮਤਲਬ ਇੱਕ ਕੰਪਲੀਟ ਐਥਲੀਟ ਨਿਕਲਦਾ ਇਸ ਗੇਮ ਦੇ ਵਿੱਚੋਂ, ਹਨਾ, ਕਿਉਂਕਿ ਮੂਵਮੈਂਟਸ ਬਹੁਤ ਹੁੰਦੀਆਂ ਇਹਦੇ ਵਿੱਚ, ਪੂਰਾ ਕੰਪਲੀਟਲੀ ਫਿੱਟ ਹੋ ਜਾਂਦਾ ਬੰਦਾ।
ਬਿਲਕੁਲ ਜੀ। ਹਾਂਜੀ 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 ਬਿਲਕੁਲ ਜੀ।
ਤਾਂ ਅੱਗੇ ਆਪਾਂ ਤੁਸੀਂ ਫੁੱਟਬਾਲ ਖੇਡਦੇ ਖੇਡਦੇ ਜ਼ਿੰਦਗੀ ਦਾ ਸਫ਼ਰ ਅੱਗੇ ਵਧਿਆ, ਤਾਂ ਫਿਰ ਮਾਸਟਰ ਐਥਲੈਟਿਕਸ ਵਾਲੇ ਪਾਸੇ ਝੁਕਾਅ ਕਿਹੜੇ ਵੇਲੇ ਹੋਇਆ ਤੁਹਾਡਾ, ਕਿਸ ਉਮਰ ਦੇ ਵਿੱਚ ਆ ਕੇ ਇਹਦੇ ਨਾਲ ਜੁੜੇ?
ਮੈਨੂੰ 2010 ਚ 11 ਚ ਪਤਾ ਲੱਗਿਆ ਮਾਸਟਰ ਐਥਲੈਟਿਕਸ ਕੋਈ ਚੀਜ਼ ਹੈਗੀ ਹੈ ਜੀ।
ਜੀ।
ਤਾਂ ਮੈਂ ਅਬੋਹਰ ਚ ਆਪਦੇ ਜਿਹੜੇ ਮੇਰੇ ਸਾਡੇ ਸੀਨੀਅਰ ਸੀਗੇ ਉਹਨਾਂ ਨਾਲ ਗੱਲਬਾਤ ਕੀਤੀ, ਤਾਂ ਮੈਨੂੰ ਉਹ 45 ਪਲੱਸ ਚ ਮੈਨੂੰ ਪਾਰਟਿਸਪੇਟ ਕਰਵਾਇਆ ਉਹਨਾਂ ਨੇ ਜੀ।
ਜੀ। 45 ਤੋਂ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ, ਫਸਟ ਟਾਈਮ ਜੀ।
ਦੇਖੋ ਦੇਖੋ, ਇੱਥੇ ਆ ਕੇ ਬੰਦਾ ਇਹ ਸੋਚਦਾ ਯਾਰ, ਅੱਜ ਕੱਲ੍ਹ ਲੋਕਾਂ ਦੀ ਸੋਚ ਹੈ ਵੀ 40 ਸਾਲ ਹੋ ਗਈ ਉਮਰ ਹੋ ਗਈ, ਹੁਣ ਤਾਂ ਬੁੱਢੇ ਹੋ ਗਏ। ਤੁਸੀਂ ਦੇਖੋ ਵੀ ਗੇਮ ਹੀ 45 ਸਾਲ ਤੋਂ ਸ਼ੁਰੂ ਕੀਤੀ ਹੈ ਜਿਹੜੀ ਮਾਸਟਰ ਐਥਲੈਟਿਕਸ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਇਵੈਂਟ ਜਿਹੜੇ ਸ਼ੁਰੂ ਹੋਏ ਆ, ਜਿਵੇਂ ਇਹਨਾਂ ਨੇ ਕਿਹਾ ਵੀ ਮੈਂ 100 ਮੀਟਰ ਲਾਉਣਾ, ਤਾਂ ਉਸ ਤੋਂ ਬਾਅਦ 45 ਸਾਲ ਦੇ ਵਿੱਚ ਤੁਸੀਂ ਐਂਟਰ ਹੋਏ ਆ ਤੇ ਇਹ ਗੇਮ ਤੁਸੀਂ ਮਾਸਟਰ ਐਥਲੈਟਿਕਸ ਦੇ ਨਾਲ ਜੁੜੇ, ਤਾਂ ਫਿਰ ਉੱਥੇ ਫਸਟ ਜਿਹੜੀ ਰੇਸ 100 ਮੀਟਰ ਤੁਸੀਂ ਲਾਈ, ਉਹ ਕਿੱਥੇ ਲਾਈ ਤੇ ਕਿਵੇਂ ਰਹੀ?
ਹਾਂਜੀ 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 ਹਾਂਜੀ। ਮੇਰੀ ਫਸਟ 100 ਮੀਟਰ ਜਿਹੜੀ ਸੀਗੀ ਜੀ ਉਹ ਚੰਡੀਗੜ੍ਹ ਸੀਗੀ ਜੀ, 46 ਸੈਕਟਰ ਜੀ।
ਜੀ।
ਤਾਂ ਮੇਰੇ ਉੱਥੇ 100 ਮੀਟਰ ਚੋਂ ਮੈਂ ਸੈਕਿੰਡ ਪਲੇਸ ਸੀ ਮੇਰੀ ਜੀ, ਔਰ 200 ਚੋਂ ਮੇਰੀ ਥਰਡ ਪਲੇਸ ਸੀਗੀ ਜੀ।
ਜੀ। 200 ਦੋਨੋਂ ਦੋਨੋਂ ਲਾਈਆਂ ਸੀ ਫਸਟ ਟਾਈਮ, ਤੇ ਫਿਰ ਬੜੀ ਖੁਸ਼ੀ ਹੋਈ ਹੈ ਨਾ, ਪਹਿਲੀ ਵਾਰੀ ਖੇਡੇ ਤੇ ਪਹਿਲੀ ਵਾਰੀ ਮੈਡਲ ਆ ਗਏ ਹਨਾ, ਉੱਥੋਂ ਇੱਕ ਮੋਟੀਵੇਸ਼ਨ ਬਣ ਜਾਂਦੀ ਹੈ।
ਹਾਂਜੀ ਹਾਂਜੀ, ਦੋਨੋਂ ਲਾਈਆਂ ਸੀ। ਹਾਂਜੀ ਹਾਂਜੀ। ਬਹੁਤ ਖੁਸ਼ੀ ਹੋਈ, ਬਿਲਕੁਲ ਬਿਲਕੁਲ, ਮੈਡਲ ਆ ਗਿਆ ਜੀ। ਹਾਂਜੀ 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 ਬਿਲਕੁਲ।
ਹੁਣ ਤੱਕ ਕਿੰਨੇ ਕੁ ਮੈਡਲ ਹੋ ਚੁੱਕੇ?
ਹਾਂਜੀ ਹਾਂਜੀ।
ਮੈਡਲਾਂ ਦੀ ਕੋਈ ਗਿਣਤੀ ਨਹੀਂ, ਤਕਰੀਬਨ ਹਰ ਸਾਲ ਹੀ ਪਾਰਟਿਸਿਪੇਟ ਕਰਦੇ ਆ ਤੇ ਤਿੰਨ ਚਾਰ ਜਿਹੜੇ ਹੈਗੀਆਂ ਸਟੇਟ ਲੈਵਲ ਤੇ ਆਪਣੇ ਹੁੰਦੀ ਹੈ ਨਾ ਜੀ, ਤੇ ਉਹਦੇ ਚ ਤਕਰੀਬਨ ਤਿੰਨ ਚਾਰ ਮੈਡਲ ਆ ਜਾਂਦੇ, 12-15 ਮੈਡਲ ਆ ਜਾਂਦੇ ਆ ਜੀ, ਹੈ ਨਾ ਜੀ।
ਜੀ। ਹਰ ਹਰ ਸਾਲ ਆ ਜਾਂਦੀ ਹੈ ਆ ਜਾਂਦੇ ਆ ਹਰ ਸਾਲ।
ਹਾਂਜੀ, ਕਦੇ ਗਿਣਤੀ ਨਹੀਂ ਕੀਤੀ। ਹਾਂ, ਕੋਸ਼ਿਸ਼ ਕਰੀਦੀ ਫਿੱਟ ਰਹੀਏ ਜੀ ਆਪਦੇ ਆਪ ਨੂੰ।
ਹਾਂ, ਇਹ ਵੱਡੀ ਗੱਲ, ਵੱਡੀ ਗੱਲ ਹੈ।
fitness ਸਾਰਿਆਂ ਨਾਲੋਂ ਵੱਡੀ ਗੱਲ ਹੈ ਜੀ, ਮੈਡਲ ਸੈਕੰਡਰੀ ਹੈਗਾ ਨਾ ਜੀ।
ਬਿਲਕੁਲ, ਬਹੁਤ ਸੋਹਣੀ ਸਰ ਨੇ ਗੱਲ ਕੀਤੀ ਆ, ਨੌਜਵਾਨੋਂ ਤੁਹਾਡੇ ਨੋਟ ਕਰਨ ਵਾਲੀ ਹੈ ਵੀ ਫਿੱਟ ਰਹਿਣਾ ਜਿਹੜਾ ਹੈਗਾ, ਫਿੱਟ ਰਹਿਣਾ ਜ਼ਰੂਰੀ ਹੈ।
ਹਾਂਜੀ ਹਾਂਜੀ
ਮਤਲਬ ਕਿਸੇ ਵੀ ਆਪਾਂ ਗੇਮ ਦੇ ਵਿੱਚ ਆਉਣੇ ਆ ਤਾਂ ਇਹਨਾਂ ਦੇ ਕਹਿਣ ਦੇ ਮੁਤਾਬਕ ਫਿੱਟ ਰਹਿਣਾ ਜ਼ਰੂਰੀ ਹੈ, ਕਿਉਂਕਿ ਜੇ ਤੁਸੀਂ ਫਿੱਟ ਹੋਵੋਗੇ ਤਾਂ ਬੱਚੇ ਨੂੰ ਆਪਾਂ ਕਿਸੇ ਵੀ ਗੇਮ ਦੇ ਵਿੱਚ ਪਾ ਦਈਏ, ਉਹ ਕਾਮਯਾਬ ਹੋ ਜਾਂਦਾ, ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਰ, ਬਿਲਕੁਲ ਬਿਲਕੁਲ।
ਤੇ ਜੇ ਫਿੱਟ ਹੀ ਨਹੀਂ ਹੋਊਗਾ ਤਾਂ ਫਿਰ ਸ਼ਾਇਦ ਉਹ ਕਿਸੇ ਵੀ ਗੇਮ ਦੇ ਵਿੱਚ ਸਕਸੈਸਫੁਲ ਨਹੀਂ ਹੁੰਦਾ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਜ਼ਰੂਰੀ ਹੈ, ਜ਼ਰੂਰੀ।
ਸਭ ਤੋਂ ਪਹਿਲਾਂ fitness ਜ਼ਰੂਰੀ ਹੈ, ਜਿਵੇਂ ਤੁਸੀਂ ਗੱਲ ਕੀਤੀ ਹੈਗੀ।
ਹਾਂਜੀ ਹਾਂਜੀ।
ਤਾਂ ਉਹ ਚੰਡੀਗੜ੍ਹ ਤੁਸੀਂ ਲੜੇ, ਜਿੱਤੇ, ਤੇ ਉਸ ਤੋਂ ਬਾਅਦ ਅੱਗੇ ਕਿੱਥੇ ਕਿੱਥੇ ਗੇਮਾਂ ਖੇਡੀਆਂ ਜਿਹਦੇ ਵਿੱਚ ਤੁਹਾਡੇ ਮੈਡਲ ਆਏ?
ਨੈਸ਼ਨਲ ਗੇਮਜ਼ ਹੋਈਆਂ ਸੀਗੀਆਂ ਜੀ, ਚੰਡੀਗੜ੍ਹ ਹੀ ਹੋਈਆਂ ਸੀਗੀਆਂ, ਉੱਥੇ ਵੀ ਮੇਰਾ ਗੋਲਡ ਮੈਡਲ ਸੀ 100 ਮੀਟਰ 'ਚੋਂ ਜੀ।
ਜੀ।
ਫਿਰ ਹੈਦਰਾਬਾਦ ਸੀਗੀਆਂ ਨੈਸ਼ਨਲ ਗੇਮਜ਼ ਜੀ, ਉੱਥੋਂ ਅਸੀਂ ਪੰਜਾਬ ਦੀ ਟੀਮ ਨੇ ਰਿਲੇ 'ਚੋਂ ਮਤਲਬ ਬ੍ਰੌਂਜ਼ ਮੈਡਲ ਲਿਆ ਜੀ, ਤੇ ਉੱਥੇ 100 ਮੀਟਰ 'ਚੋਂ ਵੀ ਮੇਰਾ ਸਿਲਵਰ ਸੀਗਾ ਜੀ।
ਜੀ। ਜੀ। ਜੀ।
ਦਿੱਲੀ ਇੰਟਰਨੈਸ਼ਨਲ ਗੇਮ ਸੀਗੀਆਂ ਜੀ, ਉਹ 'ਚ ਬੰਗਲਾਦੇਸ਼ ਦੀ ਟੀਮ ਨੇ ਵੀ ਪਾਰਟੀਸਪੇਟ ਕੀਤਾ ਸੀਗਾ, ਉੱਥੇ ਵੀ ਮੇਰਾ 100 ਮੀਟਰ 'ਚੋਂ ਜਿਹੜਾ ਸੀਗਾ ਸਿਲਵਰ ਮੈਡਲ ਸੀਗਾ ਜੀ।
ਹੂੰ ਹੂੰ ਜੀ।
ਹਾਂਜੀ ਹਾਂਜੀ
ਮਤਲਬ ਲਗਾਤਾਰ ਲੜੀ ਟੁੱਟੀ ਨਹੀਂ ਹੈਗੀ ਮੈਡਲਾਂ ਦੀ।
ਹਾਂਜੀ ਹਾਂਜੀ ਹਾਂਜੀ।
ਇਸ ਉਮਰ ਤੱਕ ਵੀ ਤੁਸੀਂ ਜਵਾਨ, ਮੈਨੂੰ ਲੱਗਦਾ ਵੀ ਮੁੰਡਿਆਂ ਨੂੰ ਦੇਖ ਕੇ ਸ਼ਾਇਦ ਲੱਗਦਾ ਹੋਊ ਵੀ ਅਸੀਂ ਕੀ ਕਰ ਰਹੇ ਹਾਂ ਨਾ। ਤੁਸੀਂ fitness ਤੁਸੀਂ ਦੇਖੋ, ਇਸ ਉਮਰ ਦੇ ਵਿੱਚ, 57 ਸਾਲ ਦੀ ਉਮਰ ਦੇ ਵਿੱਚ ਐ ਜਿਵੇਂ ਘੋੜਾ ਭੱਜਦਾ ਹੁੰਦਾ ਉਵੇਂ ਇਹਨਾਂ ਦੀ ਤੁਸੀਂ ਦੇਖੋਗੇ ਵੀਡੀਓ ਦੇ ਵਿੱਚ, ਤੁਸੀਂ ਦੇਖਿਆ ਹੋਣਾ ਨਾ ਸ਼ੁਰੂ ਦੇ ਵਿੱਚ ਵੀ ਜੀ ਕਿੰਨੀ ਸਪੀਡ ਦੇ ਨਾਲ ਇਹ ਭੱਜਦੇ ਹੈਗੇ ਇਸ ਉਮਰ ਦੇ ਵਿੱਚ। ਇੱਥੇ ਗੋਡੇ ਮੋਢੇ ਲੋਕਾਂ ਦੇ, ਮਨ ਦਾ ਕੋਈ ਰੋਲ ਹੈ ਇੱਥੇ ਵੀ ਲੋਕ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਪਹਿਲਾਂ ਹੀ ਬੁੱਢਾ ਕਰ ਲੈਂਦੇ ਹੈ, ਕੋਈ ਚੀਜ਼ ਇਹਦੇ ਬਾਰੇ ਜ਼ਰੂਰ ਆਪਾਂ ਗੱਲ।
ਇਹਨਾਂ ਇੱਕ ਮਿੱਥ ਬਣ ਚੁੱਕੀ ਹੈ ਸਾਡੇ ਦਿਮਾਗ 'ਚ ਵੀ ਹੁਣ ਅਸੀਂ 40-45 ਸਾਲ ਦੇ ਹੋ ਗਏ ਜੀ, ਹੁਣ ਜੇ ਅਸੀਂ ਕੋਈ ਐਕਸਰਸਾਈਜ਼ ਕਰਾਂਗੇ, ਉਹ ਸਾਨੂੰ ਕਹਿ ਵੀ ਦਿੰਦੇ ਆ, ਉਹ ਯਾਰ ਤੂੰ ਬੈਠ ਜਾ ਵੀ ਗੋਡਾ ਕਢਾ ਲਏਗਾ ਇਸ ਉਮਰ 'ਚ।
ਜੀ। ਹੂੰ ਜੀ। ਹੂੰ ਬਹੁਤ ਜੀ।
ਨਹੀਂ ਜੀ, ਇਹ ਮਿੱਥ ਹੈ, ਠੀਕ ਹੈ ਜੀ, ਮੈਂ ਇਸ ਚੀਜ਼ ਨੂੰ ਮਿੱਥ ਮੰਨਦਾ।
ਹੂੰ ਜੀ।
ਤੁਸੀਂ ਬੁੱਢੇ ਹੁੰਦੇ ਨਹੀਂ, ਤੁਹਾਡੀ ਚੰਗੀ ਖੁਰਾਕ ਹੈ ਤਾਂ ਤੁਸੀਂ ਐਕਸਰਸਾਈਜ਼ ਕਰਦੇ ਰਹੋ, ਤੁਸੀਂ ਬੁੱਢੇ ਨਹੀਂ ਹੁੰਦੇ ਗੇ ਜੀ।
ਜੀ। ਹੂੰ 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 ਬਹੁਤ ਸੋਹਣੀ ਗੱਲ ਕੀਤੀ ਹੈ।
ਇਹ ਹੈ ਜੀ ਮੇਰਾ। ਹਾਂਜੀ ਹਾਂਜੀ ਹਾਂਜੀ।
ਮਤਲਬ ਬੰਦਾ ਤੇ ਘੋੜਾ ਛੇਤੀ ਕਦੇ ਬੁੱਢੇ ਨਹੀਂ ਹੁੰਦੇ, ਹਨਾ, ਉਹ ਕਹਾਵਤ ਲਾਗੂ ਹੁੰਦੀ ਹੈ ਇੱਥੇ।
ਨਹੀਂ ਹੁੰਦੇ ਜੀ, ਬਿਲਕੁਲ ਬਿਲਕੁਲ ਬਿਲਕੁਲ। ਹਾਂਜੀ ਹਾਂਜੀ ਹਾਂਜੀ।
ਸੋ ਉਸ ਤੋਂ ਬਾਅਦ ਤੁਸੀਂ ਏਸ਼ੀਆ ਖੇਡੇ ਆ
ਹਾਂਜੀ, ਮੈਂ ਏਸ਼ੀਅਨ ਗਿਆ ਸੀਗਾ 2018 'ਚ ਜੀ। ਹਾਂ, ਉੱਥੇ ਮੈਨੂੰ ਕੋਈ ਪ੍ਰੋਬਲਮ ਆ ਗਈ ਜਿਹਦੀ ਵਜ੍ਹਾ ਕਰਕੇ ਮੇਰਾ ਮੈਡਲ ਨਹੀਂ ਆ ਸਕਿਆ।
2018 ਦੇ ਵਿੱਚ? ਹੂੰ
ਹਾਲਾਂਕਿ ਜਿਹੜਾ 100 ਮੀਟਰ ਸੀਗਾ ਉਹ ਮੇਰੀ ਰੇਂਜ ਸੀਗਾ, 12.56 ਸੈਕਿੰਡ 'ਚ ਉੱਥੇ 100 ਮੀਟਰ ਲੱਗੀ ਹੈ।
ਹੂੰ ਜੀ।
ਮੈਂ ਨੈਸ਼ਨਲ ਜਿਹੜੀ ਹੋਈਆਂ ਸੀ ਆਪਣੇ, ਤੁਹਾਨੂੰ ਦੱਸਿਆ ਦਿੱਲੀ ਹੋ ਰਹੀਆਂ ਸੀਗੀਆਂ, ਉੱਥੇ ਮੈਂ 12:48 'ਚ ਜਿਹੜੀ ਸੀਗੀ 100 ਮੀਟਰ ਕੀਤੀ ਸੀਗੀ ਜੀ, ਤਾਂ ਮੇਰੀ ਰੇਂਜ ਸੀ, ਪਰ ਕੋਈ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀਗਾ ਕਿ ਮੇਰਾ, ਹਾਂ, ਵੀ ਮੈਡਲ ਨਾ ਆਵੇ।
ਦਿੱਲੀ, ਹਾਂਜੀ। ਜੀ। ਜੀ। ਹੋ ਜਾਂਦੀ ਹੈ ਜੀ, ਕਿਉਂਕਿ ਹਰ ਵੇਲੇ ਇੱਕੋ ਜਿਹਾ ਨਹੀਂ ਹੁੰਦਾ ਹੈਗਾ ਕਦੇ।
ਹਾਂਜੀ ਹਾਂਜੀ। ਤੇ ਮੇਰੇ ਗਰੋਇੰਗ ਮਸਲ ਇੰਜਰੀ ਹੋ ਗਈ ਸੀ, ਉਹਦੇ ਕਰਕੇ ਮਤਲਬ ਮੇਰਾ ਮੈਡਲ ਨਹੀਂ ਆ ਸਕਿਆ।
ਜੀ। ਮੈਡਲ ਜਿਹੜਾ ਸਕਿਪ ਹੋ ਗਿਆ ਸੀਗਾ।
ਹਾਂਜੀ ਹਾਂਜੀ ਹਾਂਜੀ।
ਤੇ ਉਹ ਜਿਹੜੇ ਤੁਸੀਂ ਨੈਸ਼ਨਲ ਦੀ ਕੀਤੀ ਹੈਗੀ ਇਹ ਗੱਲ, ਤੇ ਨੈਸ਼ਨਲ ਆਪਣੇ ਮੈਡਲ ਹੋਰ ਕਿਹੜੇ ਕਿਹੜੇ ਹੁਣ ਤੱਕ?
ਨੈਸ਼ਨਲ ਮੇਰਾ ਲੌਂਗ ਜੰਪ ਚੋਂ ਸਿਲਵਰ ਹੈ ਜੀ।
ਜੀ।
ਤੇ 100 ਮੀਟਰ ਦੱਸਿਆ ਹੀ ਮੇਰਾ ਉਹ 'ਚ ਗੋਲਡ ਹੈਗਾ ਜੀ।
ਜੀ।
ਤੇ ਹੁਣ ਅੱਗੇ ਵੀ ਸਫ਼ਰ ਜਾਰੀ ਰਹੂਗਾ ਜੀ।
ਜਾਰੀ ਹੈ, ਮਿਹਨਤਾਂ ਜਾਰੀ ਹੈ, ਜਾਰੀ ਰਹਿਣਗੀਆਂ।
ਹਾਂਜੀ, ਜਾਰੀ ਹੈ, ਜਾਰੀ ਹੈ ਜੀ। ਹਾਂਜੀ
57 ਸਾਲ ਦੇ ਵਿੱਚ fitness ਤੁਸੀਂ ਦੇਖ ਲਓ, ਇਹ ਐਵੇਂ ਹੀ ਰਹਿਣੀ ਆ।
ਹਾਂਜੀ ਹਾਂਜੀ।
ਔਰ ਸਭ ਤੋਂ ਵੱਡੀ ਗੱਲ ਹੈਗੀ ਜੀ, ਜੇ ਤੁਹਾਨੂੰ ਕਹਿ ਦੇਵੇ ਕੋਈ ਬੰਦਾ ਵੀ ਰਹਿਣ ਦੇ ਯਾਰ ਹੁਣ ਗਰਾਊਂਡ ਛੱਡ ਦੇ, ਤੁਹਾਨੂੰ ਕਿਵੇਂ ਫੀਲ ਹੁੰਦਾ? ਕੀ ਤੁਸੀਂ ਛੱਡ ਦੋਗੇ ਕਿਸੇ ਦੇ ਕਹਿਣ
ਨਹੀਂ ਨਹੀਂ ਜੀ, ਨਹੀਂ ਨਹੀਂ। ਮੈਂ ਹੁਣ 6 ਮਹੀਨੇ ਤੋਂ ਸਫ਼ਰ ਕਰ ਰਿਹਾ ਸੀ, ਇੱਕ ਡਿਜ਼ੀਜ਼ ਨਾਲ ਲੜ ਰਿਹਾ ਸੀਗਾ ਤੇ ਮੈਂ PGI 'ਚ ਐਡਮਿਟ ਰਿਹਾ 15 ਦਿਨ, ਪਰ ਮੈਂ PGI ਦੇ ਰੈਂਪ 'ਤੇ ਵੀ ਆਪਦੀ ਜਿਹੜੀ ਸੀਗੀ ਰਨਿੰਗ ਕਰਦਾ ਸੀਗਾ।
ਡਿਜ਼ੀਜ਼ ਦੇ ਨਾਲ ਲੜ ਰਹੇ ਜੀ? ਜੀ।
ਹਾਂਜੀ, ਮੈਨੂੰ ਕਹਿੰਦੇ ਸੀ ਤੁਹਾਨੂੰ ਸਟ੍ਰੈਚਰ 'ਤੇ ਲੈ ਚੱਲੀਏ, ਮੈਂ ਕਦੇ ਸਟ੍ਰੈਚਰ 'ਤੇ ਨਹੀਂ ਗਿਆ, ਮੈਂ ਤੁਰ ਕੇ ਪੌੜੀਆਂ ਨਾਲ ਜਾਂ ਮੈਂ ਰੈਂਪ 'ਤੇ ਆਉਂਦਾ ਸੀਗਾ ਜੀ।
ਹਾਂ ਜੀ,
ਤੇ ਉਹ ਪਰਮਾਤਮਾ ਦੀ ਮਿਹਰ ਹੀ ਹੈ ਜੀ ਵੀ ਅਸੀਂ ਗਰਾਊਂਡ ਨਹੀਂ ਛੱਡ ਸਕਦੇ।
ਦੁਬਾਰਾ ਗਰਾਊਂਡ ਦੇ ਵਿੱਚ ਆਏ ਹਾਂ, ਹਨਾ।
ਹਾਂਜੀ ਹਾਂਜੀ ਹਾਂਜੀ,
ਇਹੀ ਸ਼ਾਇਦ ਸਾਡਾ ਸਭ ਤੋਂ ਵੱਡਾ ਐਂਟਰਟੇਨਮੈਂਟ ਹੈ, fitness ਵੀ ਹੈ, ਜਨੂੰਨ ਵੀ ਹੈ, ਹਨਾ, ਜਿਹਦੇ ਕਰਕੇ ਅਸੀਂ ਅੱਜ ਫੇਰ ਤੁਸੀਂ ਇੱਥੇ ਖੜੇ ਹਾਂ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ, ਬਿਲਕੁਲ।
ਤੇ ਜਿਮ ਦੇ ਵਿੱਚ ਫਿਰ ਕਿੰਨਾ ਕੁ ਟਾਈਮ ਵਰਕਆਊਟ ਹੋ ਜਾਂਦਾ ਜੀ
ਜਿਮ 'ਚ ਮੈਂ ਆਪਦੀ ਸਪ੍ਰਿੰਟ ਵਾਲੀਆਂ ਜਿਹੜੀਆਂ ਐਕਸਰਸਾਈਜ਼ਾਂ, ਮੇਨ ਤਾਂ ਮੇਰਾ ਧਿਆਨ ਉੱਧਰ ਹੀ ਹੁੰਦਾ ਜੀ।
ਉਸੇ ਲੈਵਲ ਤੇ?
ਹਾਂਜੀ, ਪਰ ਪਾਰਟੀਕਲ ਮਸਲ 'ਤੇ ਵੀ ਧਿਆਨ ਦਿੰਦਾ ਮੈਂ ਆਪਦੀ ਤਾਂ ਜੀ।
ਜੀ
ਥੋੜ੍ਹੀ ਸ਼ੇਪ ਜਿਹੜੀ ਹੈਗੀ ਤੁਹਾਡੀ ਬਣੀ ਰਵੇ, ਮਸਲ ਥੋੜ੍ਹਾ ਸਟਰੋਂਗ ਰਹਿੰਦਾ ਜੀ।
ਜੀ।
ਹਾਂਜੀ,
ਮਸਲ ਨੂੰ ਸਟਰੋਂਗ ਕਰਨ ਵਾਸਤੇ ਮਤਲਬ 3-4 ਦਿਨ ਵੀਕ ਦੇ ਵਿੱਚ।
ਮੈਂ 4 ਦਿਨ ਐਕਸਰਸਾਈਜ਼ ਕਰਦਾ ਜੀ। ਹਾਂ, ਹਾਂਜੀ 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 ਹਾਂਜੀ।
ਬਹੁਤ ਵਧੀਆ, ਇੰਨਾ ਹੀ ਬਹੁਤ ਆ ਜੀ, ਬਹੁਤ ਵਧੀਆ ਗੱਲ ਆ। ਸੋ ਦੋਸਤੋ, ਆਪਣੇ ਸਾਰਿਆਂ ਵਾਸਤੇ ਰੋਲ ਮਾਡਲ ਹੈਗੇ ਆ। ਔਰ ਲਾਸਟ ਦੇ ਵਿੱਚ ਮੈਂ ਇਹੀ ਪੁੱਛੂੰਗਾ ਜੀ, ਅੱਜ ਕੱਲ੍ਹ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ? ਇੱਕ ਸੁਨੇਹਾ ਜ਼ਰੂਰ ਲਾਇਓ ਵੀ ਤੁਹਾਨੂੰ ਦੇਖ ਕੇ ਇਸ ਪਾਸੇ ਲੱਗਣ, ਇਸ ਉਮਰ ਦੇ ਵਿੱਚ ਤੁਸੀਂ ਆਪਣੀ fitness ਨੂੰ ਸੰਭਾਲ ਰੱਖਿਆ, ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਲਾਇਓ ਜੀ।
ਇਹੀ ਹੈ ਜੀ, ਗਰਾਊਂਡ ਨਾਲ ਜੁੜੇ ਰਹੋ, ਕਿਸੇ ਵੀ ਸਪੋਰਟਸ ਨਾਲ ਜੁੜੋ, ਚਾਹੇ ਉਹ ਫੁੱਟਬਾਲ ਹੈ, ਚਾਹੇ ਉਹ ਗੇਮਸ ਕੋਈ ਵੀ ਹੋਵੇ, ਚਾਹੇ ਉਹ ਟਰੈਕ ਐਂਡ ਫੀਲਡ ਹੋਵੇ, ਚਾਹੇ ਕੋਈ ਗੇਮ ਫੁੱਟਬਾਲ, ਹਾਕੀ, ਕੁਛ ਵੀ ਹੋਵੇ ਨਾ ਜੀ।
ਜੀ ਜੀ।
ਨਸ਼ਿਆਂ ਤੋਂ ਦੂਰ ਰਹੋ ਜੀ ਤੇ ਗਰਾਊਂਡ ਨਾਲ ਜੁੜੋ ਜੀ, ਆਪਦੇ ਆਪ ਨੂੰ ਫਿੱਟ ਰੱਖੋ ਜੀ, ਤਾਂ ਆਪਾਂ ਬਿਮਾਰੀਆਂ ਤੋਂ ਬਚ ਸਕਦੇ ਹਾਂ। ਜਿਹੜੀਆਂ ਅੱਜ ਕੱਲ੍ਹ ਬਿਮਾਰੀਆਂ ਤੁਹਾਡੇ ਬਲੱਡ ਪ੍ਰੈਸ਼ਰ ਚੱਲ ਰਿਹਾ, ਸ਼ੂਗਰ ਚੱਲ ਰਿਹਾ, ਮੈਨੂੰ ਨਹੀਂ ਲੱਗਦਾ ਜੀ ਕਿਸੇ ਸਪੋਰਟਸ ਪਰਸਨ ਦੇ ਨੇੜੇ ਆਉਂਦੀ ਹੈ ਜੀ ਬਿਮਾਰੀ।
ਨੇੜੇ ਨਹੀਂ ਆਉਂਦੀਆਂ। ਬਹੁਤ ਸੋਹਣੀ ਗੱਲ ਕੀਤੀ ਹੈ। ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਹਮੇਸ਼ਾ ਵੀਡੀਓ ਦੇ ਵਿੱਚ ਕਰਦਾ ਹੁੰਦਾ, ਆਹੀ ਕਰਦਾ ਹੁੰਦਾ ਵੀ ਇਹ ਕੋਈ ਬਿਮਾਰੀ ਨਹੀਂ, ਇਹ ਸਾਡੀਆਂ ਖੁਦ ਦੀਆਂ ਪੈਦਾ ਕੀਤੀਆਂ ਹੋਈਆਂ ਬਿਮਾਰੀਆਂ।
ਹਾਂਜੀ ਹਾਂਜੀ,
ਸੋ ਪੁਸ਼ਪਿੰਦਰਜੀਤ ਸਿੰਘ ਬਰਾੜ ਅਬੋਹਰ ਦਾ ਮਾਣ ਅੱਜ ਤੁਹਾਡੇ ਰੂਬਰੂ ਹੋਏ ਆ।
ਬਿਲਕੁਲ ਜੀ, ਬਿਲਕੁਲ।
ਇਹਨਾਂ ਦੇ ਨਾਲ ਗੱਲਬਾਤ ਕੀਤੀ ਹੈ, ਇਹਨਾਂ ਦੇ ਸਟਰਗਲ ਦੇ ਬਾਰੇ ਤੁਹਾਨੂੰ ਦੱਸਿਆ ਵੀ ਕਿਵੇਂ PGI 'ਚ ਦਾਖਲ ਹੋਣ ਦੇ ਬਾਵਜੂਦ ਵੀ ਵਰਕਆਊਟ ਕਰਦੇ ਰਹੇ ਆ। ਸੋ ਵੀਡੀਓ ਨੂੰ ਕਰਿਓ ਸ਼ੇਅਰ। Thank you.